ਹਾਂਜੀ, ਸਤਿ ਸ੍ਰੀ ਅਕਾਲ। ਅਲੱਗ-ਅਲੱਗ ਲੋਕੇਸ਼ਨ ਦੇ ਵਿੱਚ, ਖਰੜ ਸਿਟੀ ਦੇ ਵਿੱਚ, ਖਰੜ ਸ਼ਹਿਰ ਦੇ ਵਿੱਚ ਘਰ ਲੈ ਕੇ ਆ ਰਹੇ ਹਾਂ। ਜਿੰਨੇ ਵੀ ਹੁਣ ਤੱਕ ਦਿਖਾਏ ਅਲੱਗ-ਅਲੱਗ ਹੈ। ਇਹ 4 BHK 92 ਗੱਜ 'ਚ ਬਣਿਆ ਵਾ ਤੇ ਕੰਮ ਚੱਲ ਰਿਹਾ ਹਲੇ। ਤੇ ਚੱਲਦੇ ਹੋਏ ਕੰਮ ਦੇ ਵਿੱਚ ਆਜੋ ਦਿਖਾਈਏ ਤੁਹਾਨੂੰ ਕੀ ਬਣਿਆ ਵਾ। ਪਹਿਲਾਂ ਉੱਪਰ ਵੀ ਜਿਹੜਾ ਫਰੰਟ ਹੈ ਸਾਰਾ, ਉਹ ਦਿਖਾ ਦਿਓ। ਖੁੱਲੀਆਂ ਡੁੱਲੀਆਂ ਗਲੀਆਂ ਨੇ, 30-30 ਫੁੱਟ, ਬਹੁਤ ਸੋਹਣਾ ਏਰੀਆ ਹੈ। ਆ ਜਾਓ, ਕੰਮ ਵੀ ਚੱਲ ਰਿਹਾ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਉਹ ਕਰ ਰਹੇ ਆ। ਇੱਧਰ ਆਪਣੀ ਐਂਟਰੀ ਆ ਗਈ ਹੈ ਅੰਦਰ। ਐਂਟਰੀ ਆਉਂਦਿਆਂ ਸਾਰ ਜਿਹੜਾ ਹਾਲ ਵਗੈਰਾ ਬਹੁਤ ਸੋਹਣਾ, ਜਿਹੜਾ ਇੱਥੇ LCD ਦਾ ਕੰਮ, ਇੱਧਰ ਜਿਹੜਾ PVC ਦਾ ਕੰਮ ਬਹੁਤ ਸੋਹਣਾ ਚੱਲ ਰਿਹਾ। ਇਹ ਕਿਚਨ ਆ ਗਿਆ, ਕੰਮ ਥੋੜ੍ਹਾ ਹੀ ਰਹਿ ਗਿਆ ਜਿਹੜਾ ਪੈਂਡਿੰਗ ਹੈ। ਤੇ ਆਪਣਾ ਇੱਧਰ ਰੂਮ ਆ ਗਏ ਖੁੱਲੇ ਡੁੱਲੇ ਤੇ ਇੱਧਰ LCD ਦਾ ਉਹ ਬਣਿਆ ਹੋਇਆ ਬਹੁਤ ਸੋਹਣਾ ਸਿਸਟਮ ਹੈ। ਤੇ ਇੱਧਰ ਕੱਪ ਬੋਰਡ ਹੈ, ਕੱਪ ਬੋਰਡਾਂ ਦੇ ਵਿੱਚ ਜਿਹੜਾ ਬੈੱਡ ਹੈ, ਬੈੱਡ ਲਾ ਕੇ ਜਿਹੜਾ ਰੂਮ ਆ ਬੜਾ ਖੁੱਲ੍ਹਾ ਡੁੱਲਾ ਹੋ ਜਾਂਦਾ ਹੈ। ਤੇ ਕੱਪ ਬੋਰਡ ਉੱਪਰ ਤੱਕ ਕਵਰ ਕੀਤੇ ਹੋਏ ਆ। ਇੱਧਰ ਵਾਸ਼ਰੂਮ ਆ ਗਿਆ ਨਾਲ ਹੀ। ਆਜੋ ਦੂਜੇ ਰੂਮ 'ਚ ਲੈ ਚੱਲੀਏ। ਇਹ ਹੈਗਾ ਦੂਜਾ ਰੂਮ ਤੇ ਇਹਦੇ ਨਾਲ ਜਿਹੜਾ ਟਾਇਲਟ ਬਾਥਰੂਮ ਹੈ, ਇਹਦੇ ਵਿੱਚ ਵੀ ਉਦਾਂ ਹੀ ਬੈੱਡ ਤੇ ਕੱਪ ਬੋਰਡ, ਉੱਪਰ ਡਾਊਨ ਸੀਲਿੰਗ ਦਾ ਵੀ ਕੰਮ ਬਹੁਤ ਸੋਹਣਾ ਹੋਇਆ ਵਾ। ਤੇ ਇੱਧਰ LCD ਆ ਗਈ। ਇੱਧਰ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਜੇ ਤਾਂ ਇੱਧਰ ਇਹ ਜਿਹੜਾ ਵਾਸ਼ਿੰਗ ਏਰੀਆ ਆ ਗਿਆ, ਕਿਉਂਕਿ ਜਿਹੜੇ ਚੰਡੀਗੜ੍ਹ, ਮੋਹਾਲੀ ਨੌਕਰੀਆਂ ਕਰਦੇ, ਉਹਨਾਂ ਨੂੰ ਜ਼ਿਆਦਾਤਰ ਐਂ ਹੁੰਦਾ ਵੀ ਸਾਨੂੰ ਬਾਈ ਖਰੜ ਸ਼ਹਿਰ ਦੇ ਵਿੱਚ ਮਕਾਨ ਮਿਲੇ। ਆਜੋ ਆਪਾਂ ਉੱਪਰ ਚੱਲੀਏ, ਦਿਖਾਈਏ ਉੱਪਰ। ਆ ਗੇਟ ਵਗੈਰਾ ਬਹੁਤ ਸੋਹਣੇ ਜਿਹੜੇ ਰੂਹ ਦੇ ਨਾਲ ਕੰਮ ਕਰਾਇਆ ਵਾ। ਇੱਧਰ ਵੀ ਜਿਹੜਾ ਜਿੱਦਾਂ ਮੋਮਤੀ ਹੁੰਦੀ ਹੈ ਉਸ ਦੇ ਅੱਗੇ ਤੇ ਉੱਪਰ ਦਾ ਕੰਮ ਬੜਾ ਸ਼ਾਨਦਾਰ। ਉੱਪਰ ਵੀ ਜਿਹੜੀ ਡਾਊਨ ਸੀਲਿੰਗ ਹੈ ਬਾਈ ਬਹੁਤ ਸੋਹਣੀ ਹੋਈ ਵੀ ਹੈ। ਬਾਹਰੋਂ ਵੀ ਜਿਹੜਾ ਚਾਨਣਾ ਕੁਦਰਤੀ। ਇੱਧਰ ਜਿਹੜਾ LCD ਦਾ ਕੰਮ ਹੋਇਆ, LED ਲੱਗਣੀ ਹੈ, PVC ਦਾ ਕੰਮ ਬਹੁਤ ਸੋਹਣਾ ਹੋਇਆ ਵਾ। ਇੱਧਰ ਵੀ ਜਿਹੜਾ ਇਹ ਕਿਚਨ ਆ ਗਿਆ, ਇਹ ਹਾਲ ਦੇ ਨਾਲ ਰੂਮ ਆ ਗਿਆ।
ਇੱਧਰ ਰੂਮ ਬਹੁਤ ਸ਼ਾਨਦਾਰ ਬਣਿਆ ਹੋਇਆ ਤੇ ਪਿੱਛੇ ਆ ਗਿਆ ਆਪਣਾ ਟਾਇਲਟ ਵਾਸ਼ਰੂਮ। ਆ ਜਾਓ। ਤੇ ਇੱਧਰ ਸਾਰੀ ਕੋਠੀ ਦੇ ਵਿੱਚ ਜਿਹੜੀ ਡਾਊਨ ਸੀਲਿੰਗ ਦਾ ਕੰਮ ਬਾ ਕਮਾਲ ਆ, ਜਿਹੜਾ ਲਾਈਟਾਂ ਵਗੈਰਾ ਦਾ ਹੋਇਆ ਵਾ। ਇੱਧਰ ਪਿੱਛੇ ਆ ਸਾਰਾ ਏਰੀਆ ਆ ਗਿਆ। ਲੱਕੜ ਤੋਂ ਲੈ ਕੇ, ਪੀਵੀਸੀ ਤੋਂ ਲੈ ਕੇ, ਟਾਈਲਾਂ ਤੋਂ ਲੈ ਕੇ, ਡਾਊਨ ਸੀਲਿੰਗ ਤੋਂ ਲੈ ਕੇ, ਮਤਲਬ ਜਿਹੜਾ ਸਾਰਾ ਕੰਮ ਉਹ ਬਹੁਤ ਰੂਹ ਦੇ ਨਾਲ ਕਰਿਆ ਹੋਇਆ। ਇਹ ਸਾਰਾ ਰਿਹਾਇਸ਼ੀ ਏਰੀਆ ਵਾ, ਪਰਿਵਾਰ ਸਾਰੇ ਰਹਿੰਦੇ ਆ। ਬਹੁਤ ਸੰਘਣਾ ਤੇ ਜਿਹੜਾ ਮਨ ਨੂੰ ਲੱਗਦਾ ਏਰੀਆ ਵਾ। ਤੇ ਜਿਹੜੇ ਚੰਡੀਗੜ੍ਹ, ਮੋਹਾਲੀ ਨੌਕਰੀਆਂ ਵੀ ਕਰਦੇ ਆ, ਉਹਨਾਂ ਨੂੰ ਇਹ ਨੇੜੇ ਪੈਂਦਾ ਵਾ, ਤਾਂ ਉਹ ਸਾਡੇ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਇਸ ਸੋਹਣੀ ਕੋਠੀ ਦੇ ਮਾਲਕ ਬਣ ਸਕਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।